ਬਜਟ ਦੇ ਵਿੱਚ ਬੀਬੀਆਂ ਵਾਲਾ ਜਿਹੜਾ ਗਿਆਰਾਂ ਸੌ ਸੀਗਾ, ਉਹਦੀ ਬੀਬੀਆਂ ਨੂੰ ਬਹੁਤ ਉਡੀਕ ਸੀ, ਪਰ ਉਹ ਇਹਨਾਂ ਨੇ ਗੋਲਮੋਲ ਕਰਤਾ। ਚੀਮਾ ਸਾਹਿਬ ਹਾਲਾਂਕਿ ਕਹਿ ਰਹੇ ਨੇ ਕਿ ਕੋਈ ਗੱਲ ਨਹੀਂ ਭਾਈ, ਅਸੀਂ ਪੰਜ ਗਰੰਟੀਆਂ ਕੀਤੀਆਂ ਸੀ, ਵਿੱਚੋਂ ਦੋ ਪੂਰੀਆਂ ਕਰਤੀਆਂ, ਬਾਕੀ ਅਜੇ ਪ੍ਰੋਸੈਸ 'ਚ ਹੈ, ਕਰਾਂਗੇ। ਪਰ ਇੱਧਰੋਂ ਹਜੇ ਨਹੀਂ ਆਇਆ। ਪਰ ਦਿੱਲੀ ਵਾਲਿਆਂ ਨੇ, ਉੱਧਰ ਸੀ ਐਮ ਸਾਹਿਬਾਂ ਨੇ, ਉਹਨਾਂ ਨੇ ਕਹਿਤਾ ਕਿ ਜਿਹੜੀ ਮਹਿਲਾ ਸਮਰਿੱਧੀ ਸਕੀਮ ਹੈਗੀ ਹੈ, ਉਹਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ।
ਨਹੀਂ ਸਰ, ਉਹ ਤੇ ਚਲੋ ਉਹਨਾਂ ਦੀ ਦਿੱਲੀ ਵਾਲਿਆਂ ਨੇ ਉਹ ਤਾਂ ਕਰ ਦਿੱਤੀ।
ਹੂੰ
ਮਨਜਿੰਦਰ ਸਿੰਘ ਸਿਰਸਾ ਨੇ ਕੱਲ ਕੀ ਕਿਹਾ, ਉਹਦੇ ਤੇ ਗੌਰ ਕਰੋ।
ਜੀ।
ਮਨਜਿੰਦਰ ਸਿੰਘ ਸਿਰਸਾ ਨੇ ਕਿਹਾ, ਉਹਨਾਂ ਕਿਹਾ ਕਿ ਇਹ ਦੇਣ ਜਾਂ ਨਾ ਦੇਣ ਸਾਨੂੰ ਨਹੀਂ ਪਤਾ, ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆ ਰਹੇ ਹਾਂ ਤੇ ਅਸੀਂ ਪੱਚੀ ਪੱਚੀ ਸੌ ਰੁਪਈਆ ਦੇਵਾਂਗੇ ਪੰਜਾਬਣ ਬੀਬੀਆਂ ਨੂੰ।
ਹੂੰ
ਸਰ ਉਹਨਾਂ ਨੇ ਪਹਿਲਾਂ ਐਲਾਨ ਕਰ ਦਿੱਤਾ ਕੱਲ।
ਹੂੰ ਪਹਿਲਾਂ ਐਲਾਨ ਹੋ ਗਿਆ ਦੋ ਸਾਲ ਪਹਿਲਾਂ ਲਗਭਗ।
ਤੇ ਮੈਂ ਤੁਹਾਨੂੰ ਕੀ ਕਿਹਾ ਸੀ, ਮੈਂ ਕਿਹਾ ਸਿਰਸਾ ਸਾਹਿਬ ਇੱਕ ਬਹੁਤ ਵੱਡਾ ਚਿਹਰਾ ਹੋਣਗੇ।
ਹੂੰ ਇਸ ਤੋਂ ਇਹ ਅੰਦਾਜ਼ਾ ਵੀ ਲਾਈਏ ਫੁੱਲ ਇਨਵੋਲਵਮੈਂਟ ਉਹਨਾਂ ਦੀ ਹੋਏਗੀ।
ਬਿਲਕੁਲ ਉਹਨਾਂ ਨੇ ਕੱਲ ਉਹਨਾਂ ਨੇ ਕੱਲ ਦਿੱਲੀ 'ਚ ਖਲੋ ਕੇ ਇਹ ਗੱਲ ਕਹੀ ਆ ਕਿ ਵੀਹ ਸੌ ਸਤਾਈ ਦੇ ਵਿੱਚ ਅਸੀਂ ਆਵਾਂਗੇ ਉੱਥੇ ਪੰਜਾਬ ਦੇ ਵਿੱਚ ਤੇ ਤੁਹਾਨੂੰ ਦੇ ਕੇ ਦਿਖਾਵਾਂਗੇ ਪੱਚੀ ਪੱਚੀ ਸੌ ਰੁਪਈਆ।
ਜੀ। ਹੂੰ
ਤੇ ਨਾਲ ਕਿਹਾ ਉਹਨਾਂ ਕਿਹਾ ਮੈਂ ਤੇ ਹੱਥ ਜੋੜਦਾ, ਮੈਂ ਤੇ ਮਤਲਬ ਕਿ ਇਹਨਾਂ ਨੂੰ ਕੇਜਰੀਵਾਲ ਹੋਰਾਂ ਨੂੰ ਉਹਨਾਂ ਨੇ ਕਿ ਇਹਨੂੰ ਵਿਚਾਰੇ ਨੂੰ ਬਖਸ਼ ਦਿਓ, ਮਤਲਬ ਕਿ Bhagwant Mann ਹੋਰਾਂ ਦੇ ਬਿਹਾਫ ਤੇ ਕਿ ਇਹ ਸਕੰਜੇ 'ਚ ਆ ਗਿਆ ਬਈ ਇਹਨੂੰ ਬਖਸ਼ ਦਿਓ, ਮੈਂ ਮਾਫੀ ਮੰਗਦਾ।
ਹੂੰ ਜੀ।
ਸੋ ਗੱਲ ਇਹ ਆ ਕਿ ਦੇਖੋ, ਚਲੋ ਐਲਾਨ ਕਰਨੇ ਬੜੇ ਸੌਖੇ ਆ, ਜਦੋਂ ਤੁਸੀਂ ਪੰਜਾਬ ਵਰਗੀ ਸਟੇਟ ਚਾਹੋਗੇ ਨਾ ਸਿਰਸਾ ਸਾਹਿਬ, ਫਿਰ ਤੁਹਾਨੂੰ ਐਕਚੁਅਲ 'ਚ ਪਤਾ ਲੱਗੇਗਾ।
ਹੂੰ
ਪਰ ਜੇ ਕੇਂਦਰ 'ਚ ਤੁਹਾਡੀ ਸਰਕਾਰ ਹੈ ਫਿਰ ਤੁਸੀਂ ਦੇ ਸਕਦੇ ਹੋ, ਠੀਕ ਹੈ ਨਾ ਜੀ, ਫਿਰ ਕੋਈ ਗੱਲ ਹੀ ਹੈ ਨਹੀਂ, ਕੋਈ ਅੜਚਨ ਨਹੀਂ।
ਦੇ ਸਕਦੇ ਹੋ ਬਿਲਕੁਲ। ਹੂੰ
ਪਰ ਜੇ ਉਦੋਂ ਤੱਕ ਕਾਂਗਰਸ ਆ ਗਈ, ਮਤਲਬ ਕਿ ਸਤਾਈ 'ਚ ਤੇ ਗਾਂਹ ਉਨੱਤੀ 'ਚ ਕਾਂਗਰਸ ਆ ਗਈ ਜਾਂ ਯੂਪੀਏ ਆ ਗਿਆ ਜਾਂ ਇੰਡੀਆ ਗੱਠਜੋੜ ਜਿਹਨੂੰ ਕਹਿੰਦੇ ਆ, ਤਾਂ ਫਿਰ ਫਿਰ ਔਖਾ ਹੋ ਜਾਊਗਾ।
ਜੀ। ਫੇਰ ਔਖਾ ਹੋ ਜਾਣਾ ਜੀ।
ਸੋ ਇਹ ਆ ਕਿ ਹੁਣ ਦੇਖੋ ਬਜਟ ਬਾਰੇ ਜਿਹੜੀਆਂ ਗੱਲਾਂ ਨੇ ਤਾਂ ਹੁਣ ਜਿੰਨੀਆਂ ਮੈਂ ਕਹਿੰਦਾ ਵਿਛਾਣਾ ਲਾ ਕੇ ਗੱਲ ਕਰਾਂ ਤਾਂ ਬਥੇਰੀਆਂ ਨਿਕਲ ਆਉਣਗੀਆਂ।
ਹੂੰ
ਤੁਸੀਂ ਇਹ ਵੇਖੋ ਕਿ ਲਾਲਜੀਤ ਸਿੰਘ ਭੁੱਲਰ ਸਦਨ 'ਚ ਕੀ ਕਹਿ ਰਹੇ ਸੀ ਤੇ ਡਿੰਪੀ ਢਿੱਲੋਂ ਕੀ ਕਹਿ ਰਹੇ। ਉਹ ਕਹਿੰਦੇ ਜੀ ਕਿ ਬਾਦਲਾਂ ਦੀ ਬੱਸ ਜਿਹੜੀ ਹੈ ਜੋ ਚੰਡੀਗੜ੍ਹ ਜਾਂਦੀ ਆ, ਉਹ ਸਾਰੇ ਪਰਮਿਟ ਅਸੀਂ ਰੱਦ ਕਰਾਂਗੇ। ਡਿੰਪੀ ਢਿੱਲੋਂ ਨੇ ਕਿਹਾ, ਉਹਨੇ ਕਿਹਾ ਕਿ ਮੈਂ ਸਾਰਾ ਕੁਝ ਜਾਣਦਾ, ਇਹ ਮਿਸਗਾਈਡ ਕੀਤਾ ਜਾ ਰਿਹਾ ਮੰਤਰੀ ਸਾਹਿਬ ਨੂੰ, ਕੋਈ ਇਲੀਗਲ ਬੱਸ ਜਾਂਦੀ ਨਹੀਂ ਇੱਥੇ।
ਹੂੰ
ਆਹ ਤੇ ਹਾਲ ਅਰੇ ਸਰ ਸਰ ਆਹ ਹਾਲ ਬਣਿਆ ਪਿਆ ਹੈ।
ਆਪਸੀ ਉਹ ਚੱਲੀ ਜਾਂਦੇ ਇੱਕ ਦੂਸਰੇ ਦੇ। ਹੂੰ
ਮਤਲਬ ਜੇ ਤੁਸੀਂ ਦੇਖੋਗੇ ਕਮਾਲ ਦੀ ਗੱਲ ਹੈ ਕਿ ਸਾਢੇ ਚਾਰ ਸੌ ਕਰੋੜ ਰੁਪਈਆ ਇਹਨਾਂ ਨੇ ਕੱਲ ਰੱਖਿਆ ਫ੍ਰੀ ਬੱਸ ਵਾਸਤੇ, ਫ੍ਰੀ ਬੱਸ ਸਫ਼ਰ ਵਾਸਤੇ।
ਜੀ ਜੀ। ਹੂੰ
ਅਰੇ ਸਰ ਸਾਢੇ ਸੱਤ ਸੌ ਕਰੋੜ ਤਾਂ ਬਕਾਇਆ ਉਹਨਾਂ ਦਾ, ਇਹਦਾ ਮਤਲਬ ਕਿ ਬਕਾਇਆ ਫਿਰ ਪੈਂਡਿੰਗ ਰਹਿ ਜਾਊਗਾ।
ਹੂੰ
ਸਰ ਇਹੋ ਹੀ ਮੈਂ ਕਹਿੰਦਾ ਕਿ ਬਜਟ ਨੂੰ ਜਿਵੇਂ ਤਹਿਆਂ ਦੇ ਥੱਲਿਓਂ ਫੋਲੋਗੇ ਬਹੁਤ ਕੁਝ ਨਿਕਲਦਾ ਹੈ।
ਹੂੰ
ਕੱਲੀ ਐਲੋਕੇਸ਼ਨ ਨਹੀਂ ਦੇਖੀ ਦੀ ਹੁੰਦੀ ਕਿ ਕਿੰਨਾ ਕੁਝ ਬਚਦਾ ਹੈ ਨਵੇਂ ਵਾਸਤੇ, ਕੀ ਉਹ 'ਚ ਬਚਦਾ ਹੈ।
ਜੀ। ਕੱਲ ਆਪਾਂ ਬਾਤ ਤਫਸੀਲ ਉਸ ਤੇ ਵੀ ਗੱਲਬਾਤ ਕੀਤੀ, ਕਿੱਥੋਂ ਆਉਣਾ ਹੈ ਸਾਰਾ।
ਉਹਨੂੰ ਚੀਜ਼ ਨੂੰ ਉਹਨੂੰ ਇਸ ਚੀਜ਼ ਨੂੰ ਵੇਖਣ ਦੀ ਜ਼ਰੂਰਤ ਹੁੰਦੀ ਹੈ, ਘੋਖਣ ਦੀ ਜ਼ਰੂਰਤ ਹੁੰਦੀ ਆ। ਤੇ ਮੇਰੇ ਖਿਆਲ ਦੇ ਨਾਲ ਜਿਹੜਾ ਬੀਬੀਆਂ ਵਾਲਾ, ਜਿਵੇਂ ਮੈਂ ਤੁਹਾਨੂੰ ਕਿਹਾ ਕਿ ਮੇਰੀ ਸੈਂਸ ਇਹੋ ਕਹਿੰਦੀ ਹੈ ਕਿ ਅਖੀਰਲੇ ਸਾਲ ਸ਼ਾਇਦ ਇਹ ਹੋ ਜਾਏਗਾ, ਪਰ ਗੱਲ ਤੇ ਇਹ ਹੈ ਕਿ ਜਿਸ ਪੰਜਾਬ ਦਾ ਇਸ ਵੇਲੇ ਬੇੜਾ ਹੀ ਕਰਜ਼ੇ ਦੇ ਚੱਪੂ ਨਾਲ ਰੁੜ ਰਿਹਾ, ਉਹਦੇ 'ਚ ਨਵੀਂ ਇਹ ਸਕੀਮ ਜੇ ਲਿਆਉਣਗੇ ਤਾਂ ਮੇਰੇ ਖਿਆਲ ਦੇ ਨਾਲ ਬਹੁਤ ਔਖਾ ਹੈ, ਬਹੁਤ ਔਖਾ ਹੈ ਜੀ ਫਿਲਹਾਲ, ਕਿਉਂਕਿ ਸਾਡੇ ਕੋਲ ਨਵੇਂ ਜਿਹੜੇ ਆ ਉਹ ਸਰ ਬਣ ਨਹੀਂ ਰਹੇ ਅਸਾਸੇ।
ਹੂੰ ਜੀ। ਹੂੰ
ਮਾਲੀਆ ਪ੍ਰਾਪਤੀ ਜਿਹੜੀ ਹੈ, ਠੀਕ ਹੈ, ਸਾਡੀ ਉਹ ਸੀਮਤ ਹੈ, ਵੱਧ ਜ਼ਰੂਰ ਰਹੀ ਹੈ, ਗਰੋਥ ਹੈ ਉਹਦੇ 'ਚ, ਚਾਹੇ ਉਹ ਲਿਕਰ ਹੈ, ਚਾਹੇ ਉਹ ਕਹਿ ਲਓ ਕਿ ਸਟਾਮ ਡਿਊਟੀ ਤੋਂ ਆ, ਚਾਹੇ ਉਹ ਜਿਹੜਾ ਵੈਟ ਮਾੜਾ ਮੋਟਾ ਲੈਂਦੇ ਆ ਡੀਜ਼ਲ ਪੈਟਰੋਲ ਤੇ, ਵੱਧ ਜ਼ਰੂਰ ਰਹੀ ਆ, ਪਰ ਇੰਨੀ ਨਹੀਂ ਜਿੰਨੇ ਸਾਡੇ ਖਰਚੇ ਵੱਧ ਰਹੇ ਆ।
ਜੀ। ਹੂੰ ਹੂੰ ਖਰਚੇ ਵੱਧ ਰਹੇ ਆ, ਬਿਲਕੁਲ।
ਕਰਜ਼ਾ ਤਾਂ ਸਾਡਾ ਮੰਨ ਲਓ ਹਰੇਕ ਸਾਲ ਦਾ ਦਸ ਵੀਹ ਹਜ਼ਾਰ ਕਰੋੜ ਰੁਪਇਆ ਵੱਧ ਰਿਹਾ ਐਕਸਟਰਾ, ਤੇ ਆਮਦਨ ਸਾਡੀ ਜਿਹੜੀ ਆ ਉਹ ਬਹੁਤ ਸੀਮਤ ਵੱਧ ਰਹੀ ਆ।
ਹੂੰ
ਇਹੀ ਇੱਕ ਕਹਿ ਲਓ ਕਿ ਸੰਕਟ ਆ, ਤੇ ਉਸ ਸੰਕਟ ਦੇ ਵਿੱਚ ਹੁਣ ਇਹ ਕਿਵੇਂ ਕਰਨਗੇ, ਭਾਜਪਾ ਵਾਲੇ ਕਿਵੇਂ ਕਰਨਗੇ, ਸੋ ਆਉਣ ਵਾਲਾ ਸਮਾਂ ਦੱਸੂਗਾ, ਪਰ ਜਦੋਜਹਿਦ ਹੁਣ ਤੋਂ ਜਾਰੀ ਹੈ ਇਹਨਾਂ ਦੀ।
ਜੀ। ਤੈਅ ਕਰੇਗਾ, ਬਿਲਕੁਲ। ਜੀ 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 ਗੱਲਾਂ ਬਾਤਾਂ ਸ਼ੁਰੂ ਹੋ ਗਈਆਂ ਨੇ। ਖੈਰ, ਬੱਲੀ ਸਾਹਿਬ ਕਹਿ ਰਹੇ ਨੇ ਕਿ ਸਤਾਈ ਦੇ ਵਿੱਚ ਬੀਜੇਪੀ ਕਹਿੰਦੇ ਪੰਜਾਬ ਦੇ ਵਿੱਚ ਪੰਦਰਾਂ ਅਠਾਰਾਂ ਸੀਟਾਂ ਜਿੱਤ ਸਕਦੀ ਹੈ, ਔਰ ਸਿਮਰਨਜੀਤ ਜੀ ਕਹਿ ਰਹੇ ਨੇ ਕਿ ਸਿਰਸਾ ਸਾਹਿਬ ਦੇ ਨਿਸ਼ਾਨੇ ਬਹੁਤ ਵੱਡੇ ਆ ਜੀ। ਨਿਸ਼ਾਨੇ ਵੱਡੇ ਹੋਣ ਦਾ ਕਾਰਨ ਵੀ ਇਹ ਹੈ ਕਿ ਭਾਈ ਵੋਟਾਂ ਨੇੜੇ ਨੇ, ਟਾਈਮ ਜਲਦੀ ਜਲਦੀ ਨੇੜੇ ਆ ਰਿਹਾ ਹੈ।
ਹਾਂ, ਨਿਸ਼ਾਨੇ ਤੇ ਹੈ ਨਾ, ਉਹ ਗੱਲ ਇਹ ਆ ਕਿ ਤੂੰ ਲਾ ਦੇ ਤੀਰ ਟਿਕਾਣੇ ਵੀ ਜਿਹੜੇ ਸਮੇਂ ਤੋਂ ਮਿੱਥੇ ਆ।
ਜੀ।
ਤਾਂ ਗੱਲ ਇਹ ਆ ਕਿ ਬਈ ਹੁਣ ਜਦੋਂ ਸਮਾਂ ਆਇਆ ਤਾਂ ਅਗਲੇ ਨੇ ਜਿਹੜੇ ਮਿੱਥੇ ਆ ਤਾਂ ਠੋਕੇ ਗਈ ਠਾ ਠਾ ਕਰਕੇ, ਕੌਣ ਲਿਹਾਜ਼ ਕਰਦਾ ਸਾਹਿਬ?
ਹੂੰ ਬਿਲਕੁਲ ਜੀ, ਬਿਲਕੁਲ।
ਆਪਾਂ ਆਪੇ ਤੇ ਕਹਿੰਦੇ ਆ ਕਿ ਮਾਰ ਦਿਓ ਸੱਟ ਜਦੋਂ ਲੋਹਾ ਗਰਮ ਹੋਵੇ, ਤੇ ਕਈ ਤਾਂ ਇਹੋ ਜਿਹੇ ਵੀ ਪਏ ਅਫਲਾਤੂਨ, ਉਹ ਲੋਹਾ ਵੀ ਗਰਮ ਕਰ ਲੈਂਦੇ ਆ ਕਿ ਕੋਈ ਗੱਲ ਨਹੀਂ, ਸੱਟ ਵੀ ਮਾਰੂੰਗਾ ਤੇ ਲੋਹਾ ਵੀ ਗਰਮ ਕਰ ਲੂੰਗਾ, ਸਾਨੂੰ ਗਰਮ ਗਰਮ ਕਰਨਾ ਆਉਂਦਾ ਹੈ।
ਹੂੰ ਪਹਿਲਾਂ ਗਰਮ ਕਰ ਲਈਏ। ਜੀ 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 ਖੈਰ, ਖੁਸ਼ ਢਿੱਲੋਂ ਜੀ ਕਹਿ ਰਹੇ ਨੇ, ਮਿੰਟੂ ਜੀ ਕਹਿੰਦੇ ਕਿ ਕੱਲ੍ਹ ਦਾ ਦਿਨ ਜਿਹੜਾ ਬਹੁਤ ਖਾਸ ਰਹਿਣ ਵਾਲਾ ਹੈ। ਕਹਿੰਦੇ ਇੱਕ ਪਾਸੇ ਕਿਸਾਨਾਂ ਦੇ ਧਰਨੇ, ਦੂਜੇ ਪਾਸੇ ਬਾਬਾ ਧੁੰਮਾ ਹੋਰਾਂ ਦਾ ਕਹਿੰਦੇ ਇਕੱਠ ਹੋਣਾ, ਤੇ ਤੀਸਰਾ ਸ਼੍ਰੋਮਣੀ ਕਮੇਟੀ ਦਾ ਕਹਿੰਦੇ ਬਜਟ, ਵੇਖੋ ਕੀ ਬਣਦਾ ਹੈ ਕੱਲ੍ਹ ਦੇ ਦਿਨ। ਖੈਰ, ਇਹ ਇਹਨਾਂ ਨੇ ਕਹਿ ਲਓ ਕਿ ਐਡਵਾਂਸ ਦੇ ਵਿੱਚ ਆਪਾਂ ਨੂੰ ਦੱਸ ਦਿੱਤਾ। ਕੇਜਰੀਵਾਲ ਨੇ ਗਿਆਰਾਂ ਗਾਰੰਟੀਆਂ ਦਿੱਤੀਆਂ ਸੀ, ਕਹਿੰਦੇ ਪੂਰੀ ਅਜੇ ਇੱਕ ਵੀ ਨਹੀਂ ਹੋਈ, ਬਾਠ ਸਾਹਿਬ ਕਹਿੰਦੇ ਨੇ। ਖੈਰ ਬਾਈ, ਗਾਰੰਟੀਆਂ ਤੇ ਕੁਛ
ਦੇਖੋ, ਦੋ ਚੀਜ਼ਾਂ ਨੇ। ਪਹਿਲੀ ਗੱਲ ਤੁਸੀਂ ਸੁਖਬੀਰ ਸਿੰਘ ਬਾਦਲ ਵਾਲੀ ਵੀ ਵਿੱਚੇ ਲੈ ਲਈ ਤੇ ਇੱਕ ਸੀਚੇਵਾਲ ਵਾਲੀ।
ਜੀ।